ਇਹ ਤੁਹਾਡੇ ਕੂੜੇ ਅਤੇ ਰੀਸਾਈਕਲਿੰਗ ਦਾ ਪ੍ਰਬੰਧ ਕਰਦੀਆਂ ਹਨ, ਸਥਾਨਕ ਇਮਾਰਤਾਂ ਦੀ ਸੁਰੱਖਿਆ ਦੀ ਦੇਖਭਾਲ ਕਰਦੀਆਂ ਹਨ ਅਤੇ ਹਰ ਰੋਜ਼ ਤੁਹਾਡੇ ਪੀਣ ਵਾਲੇ ਪਾਣੀ ਦੀ ਗੁਣਵੱਤਾ ਯਕੀਨੀ ਬਣਾਉਂਦੀਆਂ ਹਨ। ਇਹ ਫੈਸਲਾ ਕਰਦੀਆਂ ਹਨ ਕਿ ਕੁੱਤਿਆਂ ਨੂੰ ਕਿੱਥੇ ਜਾਣ ਦੀ ਇਜਾਜ਼ਤ ਹੈ, ਰੈਸਟੋਰੈਂਟਾਂ ਨੂੰ ਕਿੰਨਾ ਸੁਰੱਖਿਅਤ ਹੋਣਾ ਚਾਹੀਦਾ ਹੈ ਅਤੇ ਤੁਹਾਡੇ ਇਲਾਕੇ ਵਿੱਚ ਹੋਰ ਸਾਈਕਲ ਲੇਨ ਜਾਂ ਵਧੀਆ ਪੈਦਲ ਰਸਤੇ ਬਣਾਉਣੇ ਹਨ ਜਾਂ ਨਹੀਂ। ਇਹ ਸਭ ਕੁਝ ਤੁਹਾਡੇ ਰੇਟਸ ਏਟਸ ਨਾਲ ਫੰਡ ਕੀਤਾ ਜਾਂਦਾ ਹੈ ਅਤੇ ਉਹਨਾਂ ਲੋਕਾਂ ਦੁਆਰਾ ਆਕਾਰ ਲੈਂਦਾ ਹੈ ਜਿਨ੍ਹਾਂ ਨੂੰ ਤੁਸੀਂ ਚੁਣਦੇ ਹੋ। ਇਸ ਲਈ ਤੁਹਾਡੀ ਵੋਟ ਮਹੱਤਵਪੂਰਨ ਹੈ। ਇਹ ਦੂਰਲੇ ਫੈਸਲੇ ਨਹੀਂ ਹਨ। ਇਹ ਉਹ ਗਲੀਆਂ ਨਿਰਧਾਰਤ ਕਰਦੀਆਂ ਹਨ ਜਿੱਥੇ ਤੁਸੀਂ ਰਹਿੰਦੇ ਹੋ, ਉਹ ਸੇਵਾਵਾਂ ਜਿਨ੍ਹਾਂ ਦਾ ਤੁਸੀਂ ਇਸਤੇਮਾਲ ਕਰਦੇ ਹੋ ਅਤੇ ਤੁਹਾਡੀ ਕਮਿਊਨਿਟੀ ਦਾ ਭਵਿੱਖ। ਜੇ ਤੁਸੀਂ ਆਪਣੇ ਪੜੋਸ, ਆਪਣੇ ਜੀਵਨ ਜੀਣ ਦੇ ਢੰਗ ਅਤੇ ਆਪਣੇ ਪੈਸੇ ਦੇ ਖਰਚੇ ਦੀ ਚਿੰਤਾ ਕਰਦੇ ਹੋ, ਤਾਂ ਆਪਣੀ ਅਵਾਜ਼ ਬੁਲੰਦ ਕਰੋ। ਵੋਟ ਕਰੋ। ਆਪਣੀ ਅਵਾਜ਼ ਬੁਲੰਦ ਕਰਨ ਲਈ ਵੋਟ ਕਰੋ। ਸਥਾਨਕ ਚੋਣਾਂ ਮਹੱਤਵਪੂਰਨ ਹਨ ਕਿਉਂਕਿ ਸਥਾਨਕ ਕੌਂਸਲਾਂ, ਜਿਵੇਂ ਆਕਲੈਂਡ ਕੌਂਸਲ, ਉਹ ਫੈਸਲੇ ਕਰਦੀਆਂ ਹਨ ਜੋ ਤੁਹਾਡੇ ਰੋਜ਼ਾਨਾ ਜੀਵਨ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰਦੀਆਂ ਹਨ, ਬਿਲਕੁਲ ਉੱਥੇ ਜਿੱਥੇ ਤੁਸੀਂ ਰਹਿੰਦੇ ਹੋ। ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਉਹ ਪਾਰਕ ਜਿੱਥੇ ਤੁਸੀਂ ਟਹਿਲਦੇ ਹੋ, ਉਹ ਖੇਡ ਮੈਦਾਨ ਜਿੱਥੇ ਤੁਹਾਡੇ ਬੱਚੇ ਖੇਡਦੇ ਹਨ, ਉਹ ਸੜਕਾਂ ਜਿਨ੍ਹਾਂ ਤੇ ਤੁਸੀਂ ਗੱਡੀ ਚਲਾਉਂਦੇ ਹੋ, ਟ੍ਰੈਫਿਕ ਲਾਈਟਾਂ ਜਿੱਥੇ ਤੁਸੀਂ ਰੁਕਦੇ ਹੋ ਅਤੇ ਉਹ ਬੱਸਾਂ ਜਾਂ ਰੇਲ ਗੱਡੀਆਂ ਜਿਨ੍ਹਾਂ ਤੇ ਤੁਸੀਂ ਕੰਮ ਤੇ ਜਾਂਦੇ ਹੋ।